ਡਾਕਟਰ ਸਾਹਿਬ, ਮੈਂ ਥੱਕਿਆ ਹੋਇਆ, ਰੋਜ਼ ਥੱਕ ਜਾਂਦਾ। ਮੈਨੂੰ ਬਹੁਤ ਕੰਮ ਹੁੰਦੇ ਆ, ਮੈਨੂੰ ਬਹੁਤ ਕੰਮ ਕਰਨਾ ਪੈਂਦਾ। ਜੇ ਕੰਮ ਨਾ ਕਰਾਂ ਤਾਂ ਕੰਪਨੀ 'ਚ ਕੰਮ ਹੀ ਨਹੀਂ ਹੁੰਦਾ। ਡਾਕਟਰ ਨੇ ਪੁੱਛਿਆ, ਕੀ ਤੁਹਾਡੇ ਵਾਲਾ ਕੰਮ ਕੋਈ ਹੋਰ ਨਹੀਂ ਕਰ ਸਕਦਾ? ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ, ਨਹੀਂ, ਕੰਮ ਮੈਂ ਹੀ ਕਰਨਾ ਹੁੰਦਾ, ਮੈਂ ਹੀ ਕਰ ਸਕਦਾ, ਮੇਰੇ ਤੋਂ ਬਿਨਾਂ ਹੋਰ ਕੋਈ ਨਹੀਂ ਕਰ ਸਕਦਾ। ਡਾਕਟਰ ਨੇ ਕਿਹਾ, ਥਕਾਵਟ ਦਾ ਇਲਾਜ ਇਹੀ ਹੈ ਕਿ ਹਰ ਰੋਜ਼ ਸਵੇਰੇ ਸ਼ਾਮ ਇੱਕ ਇੱਕ ਘੰਟਾ ਸੈਰ ਕਰਿਆ ਕਰੋ। ਜੇ ਸੈਰ ਨਹੀਂ ਕਰ ਸਕਦੇ ਤਾਂ ਹਰ ਐਤਵਾਰ ਅੱਧਾ ਦਿਨ ਕਬਰਸਤਾਨ 'ਚ ਗੁਜ਼ਾਰਿਆ ਕਰੋ। ਉੱਥੇ ਲੱਗੇ ਪੱਥਰਾਂ ਦੀ ਇਬਾਰਤ ਪੜ੍ਹੋ। ਹਰੇਕ ਪੱਥਰ ਉੱਪਰ ਜਨਮ ਤੇ ਮਰਨ ਦੀ ਮਿਤੀ ਪੜ੍ਹੋ। ਸੈਰ ਤਾਂ ਠੀਕ ਹੈ ਡਾਕਟਰ ਸਾਹਿਬ, ਪਰ ਕਬਰਸਤਾਨ ਕਿਸ ਲਈ ਭੇਜ ਰਹੇ ਹੋ? ਡਾਕਟਰ ਨੇ ਜਵਾਬ ਦਿੱਤਾ, ਕਬਰਸਤਾਨ ਮੈਂ ਭੇਜ ਨਹੀਂ ਰਿਹਾ, ਤੁਸੀਂ ਆਪ ਹੀ ਜਾ ਰਹੇ ਹੋ, ਜਾਣ ਦੀ ਤਿਆਰੀ ਕਰ ਰਹੇ ਹੋ। ਮੈਂ ਤਾਂ ਤੁਹਾਨੂੰ ਕਬਰਸਤਾਨ ਹਰ ਐਤਵਾਰ ਅੱਧੇ ਦਿਨ ਲਈ ਜਾਣ ਵਾਸਤੇ ਕਹਿ ਰਿਹਾ, ਤਾਂ ਕਿ ਤੁਸੀਂ ਜਾਣ ਸਕੋ ਕਿ ਉੱਥੋਂ ਦੇ ਪੱਕੇ ਵਸਨੀਕ ਕੌਣ ਨੇ। ਉਹ ਵੀ ਤੇਰੀ ਤਰ੍ਹਾਂ ਬੜੇ ਮਹੱਤਵਪੂਰਨ ਸੀ ਤੇ ਬੜਾ ਮਹੱਤਵਪੂਰਨ ਕੰਮ ਕਰਨ ਵਾਲੇ ਸੀ। ਉਹ ਵੀ ਸੋਚਦੇ ਸੀ ਕਿ ਕਈ ਕੰਮ ਸੀ ਜੋ ਉਹੀ ਕਰ ਸਕਦੇ ਸੀ ਤੇ ਉਹਨਾਂ ਨੇ ਹੀ ਕਰਨੇ ਸੀ। ਤੁਸੀਂ ਵੀ ਪੱਥਰ ਪੜ੍ਹ ਕੇ ਵੇਖਣਾ, ਉਹ ਕਿੰਨੇ ਸਾਲਾਂ 'ਚ ਉੱਥੇ ਪਹੁੰਚੇ, ਜੀਵਨ ਦੇ ਕਿਹੜੇ-ਕਿਹੜੇ ਪੜਾਅ 'ਚੋਂ ਗੁਜ਼ਰੇ। ਉਸ ਸਮੇਂ ਬਾਰੇ ਸੋਚਣਾ ਜਦੋਂ ਤੁਸੀਂ ਵੀ ਉੱਥੋਂ ਦੇ ਪੱਕੇ ਵਸਨੀਕ ਬਣ ਜਾਓਗੇ। ਜੇ ਤੁਸੀਂ ਆਪਣਾ ਕੰਮ ਕਿਸੇ ਹੋਰ ਨੂੰ ਕਰਨ ਲਈ ਨਹੀਂ ਦਿਓਗੇ, ਸਮਾਂ ਪਰਿਵਾਰ ਨਾਲ ਨਹੀਂ ਗੁਜ਼ਾਰੋਗੇ, ਦੋਸਤਾਂ ਮਿੱਤਰਾਂ ਨੂੰ ਨਹੀਂ ਮਿਲੋਗੇ, ਸੈਰ ਰਾਹੀਂ ਕੁਦਰਤ ਨਹੀਂ ਮਾਣੋਗੇ, ਤਾਂ ਥੋੜ੍ਹੇ ਸਮੇਂ 'ਚ ਹੀ ਤੁਸੀਂ ਵੀ ਕਬਰਸਤਾਨ ਦੇ ਪੱਕੇ ਵਸਨੀਕ ਬਣ ਜਾਵੋਗੇ। ਇਹ ਕਹਾਣੀ ਸਿਰਫ ਥਕਾਵਟ ਜਾਂ ਕਬਰਸਤਾਨ ਬਾਰੇ ਨਹੀਂ, ਸਗੋਂ ਜ਼ਿੰਦਗੀ ਦੇ ਅਸਲ ਅਰਥ ਤੇ ਸਮੇਂ ਦੀ ਕਦਰ ਬਾਰੇ ਹੈ। ਜ਼ਿੰਦਗੀ ਕੰਮ ਲਈ ਨਹੀਂ, ਕੰਮ ਜ਼ਿੰਦਗੀ ਲਈ ਹੈ। ਕਈ ਲੋਕ ਆਪਣਾ ਸਮਾਂ ਸਿਰਫ ਕੰਮ, ਲੜਾਈਆਂ ਜਾਂ ਟੈਨਸ਼ਨਾਂ ਵਿੱਚ ਗੁਜ਼ਾਰ ਦਿੰਦੇ ਨੇ। ਉਹ ਸੋਚਦੇ ਨੇ, ਮੇਰੇ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਪਰ ਸੱਚ ਇਹ ਹੈ, ਕੋਈ ਵੀ ਇੰਨਾ ਮਹੱਤਵਪੂਰਨ ਨਹੀਂ ਹੁੰਦਾ। ਜੇ ਤੁਸੀਂ ਕੱਲ੍ਹ ਨਹੀਂ ਹੋਵੋਗੇ, ਦੁਨੀਆ ਰੁਕੇਗੀ ਨਹੀਂ। ਇਸ ਦਾ ਮਤਲਬ ਇਹੀ ਹੈ, ਕੰਮ ਵੀ ਜ਼ਰੂਰੀ ਹੈ, ਪਰ ਜ਼ਿੰਦਗੀ ਦਾ ਮਕਸਦ ਸਿਰਫ ਕੰਮ ਨਹੀਂ, ਜਿਉਣਾ ਵੀ ਹੈ। ਸਮਾਂ ਸਭ ਤੋਂ ਵੱਡੀ ਦੌਲਤ ਹੈ। ਤੁਸੀਂ ਪੈਸਾ ਖੋ ਕੇ ਵਾਪਸ ਕਮਾ ਸਕਦੇ ਹੋ, ਪਰ ਬੀਤਿਆ ਸਮਾਂ ਨਹੀਂ ਲਿਆਂਦਾ ਜਾ ਸਕਦਾ। ਮਤਲਬ ਮੌਕੇ ਨੂੰ ਦੁਬਾਰਾ ਨਹੀਂ ਪਾਇਆ ਜਾ ਸਕਦਾ। ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਹਰ ਦਿਨ ਜੀਣਾ ਵੀ ਇੱਕ ਕਲਾ ਹੈ। ਜੇ ਤੁਸੀਂ ਅੱਜ ਦਾ ਆਨੰਦ ਨਹੀਂ ਲੈ ਰਹੇ, ਤਾਂ ਤੁਸੀਂ ਜੀਵਨ ਦਾ ਸਭ ਤੋਂ ਕੀਮਤੀ ਹਿੱਸਾ ਗਵਾ ਰਹੇ ਹੋ। ਜੀਵਨ ਛੋਟਾ ਹੈ, ਪਰ ਅਰਥਪੂਰਨ ਬਣ ਸਕਦਾ ਹੈ। ਕਬਰਸਤਾਨ ਦਾ ਜ਼ਿਕਰ ਸਾਨੂੰ ਯਾਦ ਦਿਵਾਉਂਦਾ ਹੈ ਕਿ ਹਰ ਜ਼ਿੰਦਗੀ ਇੱਕ ਦਿਨ ਖਤਮ ਹੋਣੀ ਹੈ, ਪਰ ਜੇ ਅਸੀਂ ਉਸ ਖਤਮ ਹੋਣ ਤੱਕ ਮੁਸਕਰਾ ਕੇ, ਪਿਆਰ ਕਰਕੇ, ਕਦਰ ਕਰਕੇ ਜੀਏ, ਤਾਂ ਉਹ ਛੋਟੀ ਉਮਰ ਵੀ ਮਹਾਨ ਬਣ ਸਕਦੀ ਹੈ। ਕੁਦਰਤ ਨਾਲ ਜੁੜਨਾ ਵੀ ਸਰੀਰ ਤੇ ਮਨ ਦਾ ਇਲਾਜ ਹੈ। ਡਾਕਟਰ ਦਾ ਸੈਰ ਕਰੋ ਕਹਿਣਾ ਸਿਰਫ ਸਰੀਰ ਲਈ ਨਹੀਂ, ਰੂਹ ਲਈ ਸੀ। ਕੁਦਰਤ 'ਚ ਟਹਿਲਣਾ, ਚੁੱਪ ਰਹਿ ਕੇ ਸੋਚਣਾ, ਸੂਰਜ ਚੜ੍ਹਦਾ ਦੇਖਣਾ, ਇਹ ਸਾਰੇ ਆਤਮਾ ਨੂੰ ਰਿਚਾਰਜ ਕਰਦੇ ਨੇ।
ਸੰਬੰਧਾਂ ਨੂੰ ਸਮਾਂ ਦਿਓ। ਕਈ ਵਾਰ ਅਸੀਂ ਕੰਮ ਕਰਦੇ ਕਰਦੇ ਆਪਣਿਆਂ ਤੋਂ ਦੂਰ ਹੋ ਜਾਂਦੇ ਹਾਂ, ਪਰ ਜਦੋਂ ਉਹ ਨਹੀਂ ਰਹਿੰਦੇ, ਫਿਰ ਸਾਡੇ ਕੋਲ ਸਿਰਫ ਪਛਤਾਵਾ ਬਚਦਾ। ਇਸ ਲਈ ਦੋਸਤਾਂ ਨੂੰ ਮਿਲੋ, ਬੱਚਿਆਂ ਨਾਲ ਖੇਡੋ, ਇਹ ਵੀ ਥੈਰੇਪੀ ਹੈ। ਸਕੂਨ ਪਿੱਛੇ ਦੌੜੋ, ਸ਼ੋਹਰਤ ਪਿੱਛੇ ਨਹੀਂ। ਕਈ ਲੋਕ ਮੰਨਦੇ ਨੇ ਕਿ ਕਾਮਯਾਬੀ ਪੈਸੇ ਜਾਂ ਦਰਜੇ ਨਾਲ ਆਉਂਦੀ ਹੈ, ਪਰ ਜਦੋਂ ਆਤਮਾ ਥੱਕ ਜਾਂਦੀ ਹੈ, ਤਦੋਂ ਹੀ ਅਸਲੀ ਥਕਾਵਟ ਹੁੰਦੀ ਹੈ। ਸਕੂਨ ਉਸੇ ਵੇਲੇ ਆਉਂਦਾ ਜਦੋਂ ਤੁਸੀਂ ਆਪਣੇ ਆਪ ਨਾਲ, ਆਪਣੇ ਰੱਬ ਨਾਲ ਤੇ ਆਪਣੀ ਜ਼ਮੀਰ ਨਾਲ ਸ਼ਾਂਤ ਹੁੰਦੇ ਹੋ। ਜੀਵਨ ਦੀ ਰਫ਼ਤਾਰ ਹੌਲੀ ਕਰੋ। ਕਈ ਵਾਰ ਹੌਲੀ ਚੱਲਣਾ, ਠਹਿਰ ਕੇ ਸਾਹ ਲੈਣਾ ਵੀ ਸਫ਼ਰ ਦਾ ਹਿੱਸਾ ਹੁੰਦਾ ਹੈ। ਕਬਰਸਤਾਨ ਜਾਣ ਦਾ ਅਰਥ ਇਹੀ ਹੈ, ਕੁਝ ਪਲ ਲਈ ਰੁਕ ਕੇ ਸੋਚੋ, ਤੁਸੀਂ ਕਿੱਥੇ ਜਾ ਰਹੇ ਹੋ। ਧੰਨਵਾਦ।